DriverInc Canada ਦੀ ਟਰੱਕਿੰਗ ਇੰਡਸਟਰੀ ਦੇ ਵਿੱਚ ਚੱਲ ਰਿਹਾ ਇੱਕ ਗੈਰ ਕਾਨੂੰਨੀ ਕੰਮ ਹੈ, ਜਿਸ ਨੂੰ Canadian Trucking Alliance ਅਤੇ Teamsters Canada ਵਰਗੀਆਂ ਸੰਸਥਾਵਾਂ ਨੇ 1 ਬਿਲੀਅਨ ਦਾ ਸਕੈਮ ਕਰਾਰ ਦਿੱਤਾ ਹੈ। ਇਹ ਸਕੈਮ ਮੁੱਖ ਤੌਰ ਤੇ ਨਵੇਂ ਪ੍ਰਵਾਸੀਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਂਦਾ ਹੈ। ਪੰਜਾਬ ਤੋਂ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀ ਟਰੱਕ ਡਰਾਈਵਰ ਵਜੋਂ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੇ ਨੇ। ਉਹਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦਾ ਇਸ ਸਕੈਮ ਰਾਹੀਂ ਸ਼ੋਸ਼ਣ ਕੀਤਾ ਜਾਂਦਾ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Canada ਦੇ ਵਿੱਚ DriverInc ਨਾਂ ਤੋਂ ਇੱਕ ਸਕੈਮ ਚਲਾਇਆ ਜਾ ਰਿਹਾ ਹੈ, ਜਿਸ ਨੇ ਕਈ ਪ੍ਰਵਾਸੀਆਂ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕੀਤਾ ਹੈ। ਆਖਿਰ ਕੀ ਹੈ DriverInc, ਜਿਸ ਦੇ ਖਿਲਾਫ ਕਈ ਸਾਲਾਂ ਤੋਂ ਕਈ ਸੰਗਠਨਾਂ ਨੇ ਇਸ ਸਕੈਮ ਤੇ ਰੋਕ ਲਗਾਉਣ ਦੀ ਸਰਕਾਰ ਅੱਗੇ ਮੰਗ ਕੀਤੀ ਹੈ? ਦਰਅਸਲ ਇਸ ਸਕੈਮ ਦੇ ਵਿੱਚ ਟਰੱਕਿੰਗ ਕੰਪਨੀਆਂ ਆਪਣੇ ਡਰਾਈਵਰਾਂ ਨੂੰ ਗਲਤ ਤਰੀਕੇ ਦੇ ਨਾਲ ਇੱਕ ਠੇਕੇਦਾਰ, ਮਤਲਬ ਇੰਡੀਪੈਂਡੈਂਟ ਕੰਟਰੈਕਟਰਸ ਦੇ ਵਜੋਂ ਰੱਖਦੀਆਂ ਨੇ, ਜਦਕਿ ਟਰੱਕ ਡਰਾਈਵਰ ਕੰਪਨੀ ਦੇ ਹੀ ਇੱਕ ਰੈਗੂਲਰ ਮੁਲਾਜ਼ਮ ਹੁੰਦਾ ਹੈ। ਅਜਿਹਾ ਕਰਨ ਦੇ ਨਾਲ ਕੰਪਨੀਆਂ ਟੈਕਸ ਪੇ ਅਤੇ ਪੇ ਰੋਲ ਅਦਾ ਕਰਨ ਤੋਂ ਬਚ ਜਾਂਦੀਆਂ ਨੇ। ਇਸ ਤੋਂ ਇਲਾਵਾ ਕੰਪਨੀਆਂ ਟਰੱਕ ਡਰਾਈਵਰਾਂ ਨੂੰ overtime, payroll, vacation pay, medical insurance ਅਤੇ ਹੋਰ ਸਹੂਲਤਾਂ ਦੇਣ ਤੋਂ ਬਚ ਜਾਂਦੀਆਂ ਨੇ, ਪਰ ਇਸ ਨਾਲ ਟਰੱਕ ਡਰਾਈਵਰਾਂ ਨੂੰ ਕਾਫੀ ਆਰਥਿਕ ਨੁਕਸਾਨ ਉਠਾਉਣਾ ਪੈਂਦਾ ਹੈ। ਕਈ ਡਰਾਈਵਰਾਂ ਨੂੰ ਤਾਂ ਕੰਪਨੀਆਂ ਪੂਰੀਆਂ ਤਨਖਾਹਾਂ ਵੀ ਨਹੀਂ ਦਿੰਦੀਆਂ। ਇਸ ਖੇਤਰ ਦੇ ਨਾਲ ਜੁੜੇ ਮਾਹਰਾਂ ਦਾ ਕਹਿਣਾ ਹੈ ਕਿ ਕੈਨੇਡਾ ਦੇ ਵਿੱਚ ਲਗਭਗ ਹਰ ਤੀਜੀ ਟਰੱਕਿੰਗ ਕੰਪਨੀ ਇਸ ਸਕੈਮ ਦੇ ਨਾਲ ਜੁੜੀ ਹੋਈ ਹੈ। ਡਰਾਈਵਰਾਂ ਨੂੰ ਵੀ ਲੱਗਦਾ ਹੈ ਕਿ ਉਹ ਟੈਕਸ ਬਚਾ ਕੇ ਜ਼ਿਆਦਾ ਕਮਾਈ ਕਰਨਗੇ, ਪਰ ਅਸਲ ਦੇ ਵਿੱਚ ਉਹ 30% ਤੱਕ ਆਮਦਨ ਗੁਆ ਬੈਠਦੇ ਨੇ। ਅਜਿਹੀਆਂ ਕੰਪਨੀਆਂ ਅਕਸਰ ਡਰਾਈਵਰਾਂ ਨੂੰ ਸਮੇਂ ਤੇ ਤਨਖਾਹ ਨਹੀਂ ਦਿੰਦੀਆਂ, ਬਹੁਤ ਜ਼ਿਆਦਾ ਘੰਟੇ ਕੰਮ ਕਰਵਾਉਂਦੀਆਂ ਨੇ ਅਤੇ ਅਸੁਰੱਖਿਅਤ ਵਾਹਨ ਚਲਾਉਣ ਦੇ ਲਈ ਵੀ ਮਜਬੂਰ ਕਰਦੀਆਂ ਨੇ। ਅਕਸਰ ਇਹ ਕੰਪਨੀਆਂ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਉਂਦੀਆਂ ਨੇ, ਜਿਨ੍ਹਾਂ ਨੂੰ ਇਸ ਸਕੈਮ, ਕੈਨੇਡਾ ਦੇ ਕਾਨੂੰਨਾਂ ਅਤੇ ਖਾਸ ਤੌਰ ਤੇ ਆਪਣੇ ਅਧਿਕਾਰਾਂ ਬਾਰੇ ਕੋਈ ਵੀ ਜਾਣਕਾਰੀ ਨਹੀਂ ਹੁੰਦੀ। ਅਕਸਰ ਅੰਤਰਰਾਸ਼ਟਰੀ ਵਿਦਿਆਰਥੀ ਨੌਕਰੀ ਦੀ ਲੋੜ ਦੇ ਕਾਰਨ ਅਜਿਹੀਆਂ ਕੰਪਨੀਆਂ ਦੀਆਂ ਸ਼ਰਤਾਂ ਮੰਨ ਲੈਂਦੇ ਨੇ। ਮਾਹਰਾਂ ਮੁਤਾਬਿਕ ਇਸ ਸਕੈਮ ਨਾਲ ਸਰਕਾਰ ਨੂੰ ਸਾਲਾਨਾ 1 ਬਿਲੀਅਨ ਤੋਂ ਵੱਧ ਟੈਕਸ ਦਾ ਨੁਕਸਾਨ ਹੋ ਰਿਹਾ ਹੈ, ਜੋ ਬੁਨਿਆਦੀ ਢਾਂਚੇ ਤੇ ਸਮਾਜਿਕ ਸੁਰੱਖਿਆ ਪ੍ਰੋਗਰਾਮਾਂ ਲਈ ਵਰਤਿਆ ਜਾ ਸਕਦਾ ਸੀ। ਸਾਲ 2021 ਵਿੱਚ ਕੈਨੇਡਾ ਸਰਕਾਰ ਨੇ ਫੈਡਰਲ ਕੰਪਨੀਆਂ ਦੇ ਲਈ ਕਰਮਚਾਰੀਆਂ ਨੂੰ ਗਲਤ ਕਲਾਸੀਫਾਈਡ ਕਰਨਾ ਗੈਰ ਕਾਨੂੰਨੀ ਬਣਾਇਆ ਅਤੇ 2024 ਦੇ ਵਿੱਚ ਇਸ ਨਿਯਮ ਨੂੰ ਹੋਰ ਸਖਤ ਕੀਤਾ, ਜਿਸ ਦੇ ਵਿੱਚ ਮਾਲਕਾਂ ਨੂੰ ਸਾਬਿਤ ਕਰਨਾ ਪੈਂਦਾ ਹੈ ਕਿ ਟਰੱਕ ਡਰਾਈਵਰ ਇੱਕ ਸੁਤੰਤਰ ਠੇਕੇਦਾਰ ਹੈ, ਨਾ ਕਿ ਉਹਨਾਂ ਦਾ ਮੁਲਾਜ਼ਮ। CTA ਅਤੇ ਹੋਰ ਸੰਸਥਾਵਾਂ ਦਾ ਵੀ ਇਹੀ ਮੰਨਣਾ ਹੈ ਕਿ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਕਮਜ਼ੋਰ ਨੇ। CTA ਨੇ ਸਰਕਾਰ ਨੂੰ T4A tax ਸਲਿੱਪਾਂ ਦੇ ਨਿਯਮਾਂ ਨੂੰ ਸਖਤ ਕਰਨ ਅਤੇ ਜੁਰਮਾਨਿਆਂ ਨੂੰ ਲਾਗੂ ਕਰਨ ਦੀ ਮੰਗ ਕੀਤੀ ਹੈ, ਪਰ ਕੁਝ ਮਾਹਰਾਂ ਦਾ ਕਹਿਣਾ ਹੈ ਕਿ ਇਹ ਸਿਸਟਮ ਨੂੰ ਹੋਰ ਗੁੰਝਲਦਾਰ ਬਣਾ ਸਕਦਾ ਹੈ। ਹੁਣ ਇਸ ਸਕੈਮ ਦੇ ਨਾਲ ਨਿਪਟਿਆ ਕਿਵੇਂ ਜਾਵੇ? ਇਸ ਦੇ ਲਈ ਟਰੱਕ ਡਰਾਈਵਰ ਜਾਗਰੂਕ ਰਹੇ। ਜੇਕਰ ਕੋਈ ਕੰਪਨੀ ਤੁਹਾਨੂੰ ਨਿੱਜੀ ਕਾਰਪੋਰੇਸ਼ਨ ਬਣਾਉਣਾ ਚਾਹੁੰਦੀ ਹੈ ਤਾਂ ਸਾਵਧਾਨ ਰਹੋ।
ਇੰਡੀਪੈਂਡੈਂਟ ਕੰਟਰੈਕਟਰਸ ਉਹ ਹੁੰਦੇ ਨੇ ਜਿਨ੍ਹਾਂ ਦਾ ਆਪਣਾ ਟਰੱਕ ਹੋਵੇ, ਡਰਾਈਵਰ ਆਪਣੀ ਮਰਜ਼ੀ ਦੇ ਨਾਲ ਕੋਈ ਵੀ ਰੂਟ ਚੁਣ ਸਕੇ ਅਤੇ ਕਈ ਸਰੋਤਾਂ ਤੋਂ ਉਸ ਨੂੰ ਆਮਦਨ ਵੀ ਆਉਂਦੀ ਹੋਵੇ। ਜੇਕਰ ਤੁਸੀਂ ਸਕੈਮ ਦਾ ਸ਼ਿਕਾਰ ਹੋ ਤਾਂ ਕੈਨੇਡਾ ਦੇ ਲੇਬਰ ਡਿਪਾਰਟਮੈਂਟ ਨੂੰ ਸ਼ਿਕਾਇਤ ਕਰ ਸਕਦੇ ਹੋ। ਤੁਸੀਂ ਗੁਪਤ ਰੂਪ ਨਾਲ ਵੀ ਸ਼ਿਕਾਇਤ ਦਰਜ ਕਰ ਸਕਦੇ ਹੋ ਅਤੇ ਟੀਮਸਟਰ ਕੈਨੇਡਾ ਵਰਗੀਆਂ ਸੰਸਥਾਵਾਂ ਤੋਂ ਸਹਾਇਤਾ ਵੀ ਲੈ ਸਕਦੇ ਹੋ। ਅਜਿਹੀਆਂ ਕੰਪਨੀਆਂ ਦੇ ਨਾਲ ਕੰਮ ਕਰੋ ਜੋ ਕਾਨੂੰਨੀ ਤੌਰ ਤੇ ਡਰਾਈਵਰਾਂ ਨੂੰ ਕਰਮਚਾਰੀ ਵਜੋਂ ਕੰਮ ਤੇ ਰੱਖਦੀ ਹੋਵੇ ਅਤੇ ਕਰਮਚਾਰੀ ਨੂੰ ਮਿਲਣ ਵਾਲੇ ਸਾਰੇ ਲਾਭ ਅਤੇ ਹੱਕ ਵੀ ਦਿੰਦੀ ਹੋਵੇ। ਤੁਹਾਨੂੰ ਇਹੀ ਸੁਝਾਅ ਹੈ ਕਿ ਜੇਕਰ ਤੁਸੀਂ ਟਰੱਕਿੰਗ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਹੋ ਜਾਂ ਫਿਰ ਕਰਨ ਦੀ ਯੋਜਨਾ ਬਣਾ ਰਹੇ ਹੋ, ਤਾਂ ਕੰਪਨੀ ਦਾ ਸਟੇਟਸ, ਉਸ ਦੀ ਤਨਖਾਹ ਅਤੇ ਕਰਮਚਾਰੀਆਂ ਨੂੰ ਮਿਲਣ ਵਾਲੇ ਫਾਇਦਿਆਂ ਦੀ ਚੰਗੀ ਤਰ੍ਹਾਂ ਜਾਂਚ ਕਰੋ। ਟੀਮਸਟਰ ਕੈਨੇਡਾ ਅਤੇ CTA ਵਰਗੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਸਹੀ ਜਾਣਕਾਰੀ ਅਤੇ ਸਹਾਇਤਾ ਪ੍ਰਾਪਤ ਕਰੋ। ਇਹ ਸਕੈਮ ਨਾ ਸਿਰਫ ਡਰਾਈਵਰਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰਦਾ ਹੈ, ਸਗੋਂ ਸਮੁੱਚੀ ਟਰੱਕਿੰਗ ਇੰਡਸਟਰੀ ਅਤੇ ਕੈਨੇਡਾ ਦੀ ਅਰਥ ਵਿਵਸਥਾ ਤੇ ਵੀ ਮਾੜਾ ਅਸਰ ਪਾਉਂਦਾ ਹੈ। ਸੁਚੇਤ ਰਹੋ ਅਤੇ ਆਪਣੇ ਅਧਿਕਾਰਾਂ ਦੀ ਰਾਖੀ ਕਰੋ।